ਬਹੁਤ ਵਧੀਆ ਚੱਲਮਣ ਸਟਾਰਟ ਕਰਕੇ ਨਾ ਲਾਇਓ ਜਿਹੜਾ ਜ਼ਿਆਦਾ ਦੂਰ ਨਹੀਂ ਜਾਣਾ ਜੀ ਘੁੰਮ ਕੇ ਆ ਜਾਓ ਵਾਪਸ ਉਹਨੂੰ ਸਟਾਰਟ ਕਰਦੇ ਹਾਂ ਚਿਕਾਤ ਆ ਰਿਆ ਨੂੰ ਮੇਰਾ ਨਾਮ ਮਨਿੰਦਰਜੀਤ ਰੰਦਾਵਾ ਹੋ ਜੈ ਮੈਮ ਪਤਾ ਲੱਗਿਆ ਕਿ ਤੁਸੀਂ ਬਾਈਕ ਜਿਹੜੀ ਆ ਚਲਾਉਨੇ ਹੋ ਕਿਹੜੀ ਜਗ੍ਹਾ ਦੇ ਉੱਪਰ ਜਿਹੜਾ ਤੁਸੀਂ ਟੂਰ ਕਰਕੇ ਆਏ ਹੋ ਕਦੋਂ ਇਸ ਤਰ੍ਹਾਂ ਦੀ ਜਿਹੜੀ ਸ਼ੁਰੂਆਤ ਹੋਈ ਜਾਂ ਮੈਂ ਲੇਹ ਲਦਾਖ ਤੱਕ ਉਮਲਿੰਗਲਾ ਪਾਸਟ ਤੱਕ ਰਾਈਡ ਕਰਕੇ ਆਈਆਂ ਆਪਣੀ ਰਾਇਲ ਐਨਫੀਲਡ ਮੀਟੀਅਰ 350 ਤੇ ਤੇ ਇਹ ਜਿਹੜਾ ਸਫ਼ਰ ਸੀਗਾ ਪੂਰਾ 15 ਦਿਨ ਦਾ ਸੀਗਾ ਸਾਡੇ ਨਾਲ ਚਾਰ ਫੀਮੇਲ ਰਾਈਡਰਸ ਵੀ ਸੀਗੇ ਆ ਚੰਡੀਗੜ੍ਹ ਦਾ ਗਰੁੱਪ ਸੀਗਾ ਤੇ ਅਸੀਂ ਸਾਰੇ ਗਰੁੱਪ ਰਾਈਡ ਕਰਦੇ ਹੋਏ ਉੱਥੇ ਤੱਕ ਦਾ ਸਫ਼ਰ ਸੈਕ ਤੈ ਕੀਤਾ ਮੈਮ ਹੁਣ ਕਿੰਨੀ ਉਮਰ ਐ ਕਦੋਂ ਇਸ ਨੂੰ ਸਿੱਖਿਆ ਤੇ ਕਦੋਂ ਇਸ ਤਰ੍ਹਾਂ ਦਾ ਸ਼ੌਂਕ ਜਿਹੜਾ ਪਿਆ ਯਾ 42 ਦੀ ਮੇਰੀ ਉਮਰ ਐ ਹੱਲੇ ਤੇ ਮੈਂ ਐ ਸਮਝ ਲਓ ਤੁਸੀਂ 6 ਮਹੀਨੇ ਪਹਿਲਾਂ ਹੀ ਸਿੱਖਿਆ ਸੀ ਤੇ 6 ਮਹੀਨੇ ਪਹਿਲੇ ਸਿੱਖ ਕੇ ਫਿਰ ਮੈਂ ਬਾਈਕ ਲੈ ਲਈ ਤੇ ਬਾਈਕ ਲੈ ਕੇ ਪਿਛਲੇ ਸਪਟੰਬਰ 2024 ਚ ਮੈਂ 15 ਦਿਨ ਦੀ ਰਾਈਡ ਲਈ ਲੈ ਲਦਾਖ ਚਲੀ ਵੀ ਗਈ ਮੈਮ ਇਹਦਾ ਸ਼ੌਂਕ ਕਦੋਂ ਪਿਆ ਤੁਹਾਨੂੰ ਵਾਈਕਿੰਗ ਦਾ ਸ਼ੌਂਕ ਕਿਸ ਤਰ੍ਹਾਂ ਪਿਆ ਕਿਸ ਤਰ੍ਹਾਂ ਕਰਦਿਆਂ ਨੇ ਜਿਹੜਾ ਲਾਗ ਕੀਤਾ ਕੀ ਕਹਾਣੀਆਂ ਨੇ ਯਾ 55 ਤੋਂ ਹੀ ਮੈਨੂੰ ਇਹਦਾ ਸ਼ੌਂਕ ਸੀਗਾ ਜਦੋਂ ਮੈਂ ਇੱਕ ਟੀਨੇਜਰ ਸੀ ਤੇ ਪਾਪਾ ਮੇਰੇ ਆਰਮੀ ਆਫੀਸਰ ਰਹੇ ਨੇ ਤੇ ਸਾਡੇ ਘਰ ਬੁਲੇਟ ਹਮੇਸ਼ਾ ਤੋਂ ਹੀ ਰਹੀ ਹੈ ਤੇ ਦੇਖਦੇ ਦੇਖਦੇ ਮੈਨੂੰ ਸ਼ੌਕ ਪੈਦਾ ਹੋ ਗਿਆ ਸੀ ਪਰ ਕਦੇ ਪਾਪਾ ਨੂੰ ਕਹਿਣ ਦੀ ਹਿੰਮਤ ਨਹੀਂ ਪਈ ਕਿ ਮੈਨੂੰ ਵੀ ਸਿਖਾ ਦਿਓ ਤੇ ਜਦੋਂ 40 ਸਾਲ ਦੀ ਉਮਰ ਤੋਂ ਹੋਣ ਤੋਂ ਬਾਅਦ ਮੈਂ ਆਪਣੀ ਜੌਬ ਛੱਡੀ ਆ ਉਦੋਂ ਤੋਂ ਬਾਅਦ ਮੈਨੂੰ ਆ ਵਾਲਾ ਸ਼ੌਕ ਦੁਬਾਰਾ ਜਾਗਰਿਤ ਹੋ ਗਿਆ ਤੇ ਮੈਂ ਹੁਣ 40 ਏਜ ਤੋਂ ਬਾਅਦ ਬਾਈਕ ਦੁਬਾਰਾ ਰਾਈਡ ਕਰਨੀ ਸਿੱਖੀ ਲੈ ਵੀ ਲਈ ਤੇ ਉਮਲਿੰਗਲਾ ਤੱਕ ਦਾ ਸਫ਼ਰ ਵੀ ਤੈਅ ਕਰ ਲਿਆ ਜਿਸ ਤਰ੍ਹਾਂ ਮੈਂ ਮੈਂ ਦੇਖਿਆ ਕਿ ਜਿਹੜੀਆਂ ਨੇ ਮਹਿਲਾਵਾਂ ਨੇ ਘਰੋਂ ਨਹੀਂ ਨਿਕਲਦੀਆਂ ਤੁਸੀਂ ਤੁਹਾਡੇ ਜਿਹੜਾ ਗਰੁੱਪ ਸੀਗਾ ਉਹ ਚ ਕਿੰਨੀਆਂ ਮਹਿਲਾਵਾਂ ਸੀਗੀਆਂ ਜਾਂ ਕੱਲੇ ਪੁਰਸ਼ ਸੀਗੇ ਜਿਹੜੇ ਕਿੰਨਾ ਔਖਾ ਸਫ਼ਰ ਹੈ? ਨਹੀਂ ਸਫ਼ਰ ਬਹੁਤ ਔਖਾ ਸੀਗਾ ਮੈਂ ਐਵੇਂ ਕਹਾਂ ਕਿ ਸਫ਼ਰ ਸੌਖਾ ਸੀ ਸਫ਼ਰ ਬਹੁਤ ਔਖਾ ਸੀ ਤੇ ਸਾਡੇ ਨਾਲ ਚਾਰ ਹੋਰ ਫੀਮੇਲ ਰਾਈਡਰਸ ਵੀ ਸੀਗੀਆਂ ਇੱਕ ਦੂਜੇ ਦਾ ਹੌਸਲਾ ਬੰਧਾਦੇ ਹੋਏ ਇੱਕ ਦੂਜੇ ਨੂੰ ਹੌਸਲਾ ਦਿੰਦੇ ਹੋਏ ਅਸੀਂ ਉਮਲਿੰਗਲਾ ਤੱਕ ਦਾ ਸਫ਼ਰ ਤੈਅ ਕੀਤਾ ਜੇ ਮੈਂ ਕਹਾਂ ਕਿ ਲੇ ਲਦਾਖ ਦਾ ਸਫ਼ਰ ਕੋਈ ਵੀ ਕਰ ਸਕਦਾ ਹੈ ਤੇ ਇਦਾਂ ਦੀ ਗੱਲ ਨਹੀਂ ਹੈਗੀ ਉਹਦੇ ਲਈ ਤੁਹਾਨੂੰ ਸਰੀਰਕ ਤੌਰ ਤੇ ਮਜ਼ਬੂਤ ਹੋਣਾ ਤੇ ਮਾਨਸਿਕ ਤੌਰ ਤੇ ਮਜ਼ਬੂਤ ਹੋਣਾ ਬਹੁਤ ਜ਼ਰੂਰੀ ਹੈ ਤੁਹਾਡੇ ਮਨ 'ਚ ਤੁਹਾਡੇ ਵਿਚਾਰ ਇਦਾਂ ਦੇ ਹੋਣੇ ਚਾਹੀਦੇ ਕਿ ਤੁਸੀਂ ਕਰਕੇ ਆਣਾ ਹੈ ਗਿਵ ਅਪ ਕਰਨ ਵਾਲਾ ਐਟੀਟਿਊਡ ਜੇ ਤੁਹਾਡਾ ਰਹੇਗਾ ਤੇ ਤੁਸੀਂ ਉਮਲਿੰਗਲਾ ਕਦੇ ਵੀ ਨਹੀਂ ਜਾ ਸਕਦੇ। ਬੋਥ ਹੈਵੀ ਬਾਈਕ ਹੈ ਫਿਰ ਕਿਸ ਤਰ੍ਹਾਂ ਮੈਨੇਜ ਕਰਦੇ ਹੋ ਇਹਦਾ weight ਨੂੰ ਕਿ ਆਪਣੇ ਆਪ ਨੂੰ ਕਿੱਦਾਂ ਜਿਹੜਾ ਸਟਰੋਂਗ ਬਣਾਉਂਦੇ ਹੋ ਤੁਸੀਂ ਐਕਸਰਸਾਈਜ਼ ਕਰਦੇ ਹੋ ਜਦੋਂ ਦੋ ਸਾਲਾਂ ਤੋਂ ਮੈਂ ਲਗਾਤਾਰ ਐਕਸਰਸਾਈਜ਼ ਕਰ ਰਹੀ ਆ ਜਿਮ ਜਾਂਦੀ ਆ weight lifting ਕਰਦੀ ਆ ਤੇ ਉਸ ਤੋਂ ਪਹਿਲਾਂ ਮੈਂ ਇੱਕ ਸਾਈਕਲਿਸਟ ਵੀ ਰਹਿ ਚੁੱਕੀ ਆ ਤੇ ਮੇਰੀ ਲੰਗਸ ਕੈਪੈਸਿਟੀ ਸ਼ੁਰੂ ਤੋਂ ਹੀ ਵਧੀਆ ਸੀ ਤੇ ਮੈਨੂੰ ਲੱਗਦਾ ਜੇ ਇੰਨਾ ਹੈਵੀ ਵਹੀਕਲ ਤੁਸੀਂ ਚਲਾਣਾ ਹੈ ਤੇ ਉਹਦੇ ਲਈ ਤੁਹਾਡੇ ਆਰਮਸ ਨੂੰ ਤੇ ਤੁਹਾਡੇ ਲੈਗਸ ਨੂੰ ਸਟਰੋਂਗ ਹੋਣਾ ਬਹੁਤ ਜ਼ਰੂਰੀ ਹੈ। ਤੇ অফਕোর্স 200 ਕਿਲੋ ਦਾ ਰਾਈਡ ਕਰਦੇ ਆਪਾਂ ਤੇ ਮੇਰੀ ਆਰਮਸ ਤੇ ਮੇਰੀ ਲੈਗਸ ਮੇਰਾ ਬਹੁਤ ਸਾਥ ਦਿੰਦੀਆਂ ਨੇ ਫੈਮਿਲੀ ਦੇ ਵਿੱਚ ਕੌਣ ਕੌਣਾ ਕਿਸ ਤਰ੍ਹਾਂ ਦੀ ਸਪੋਰਟ ਹੈ ਯਾ ਫੈਮਿਲੀ ਚ ਆਈ ਹੈਵ ਅ ਜੁਆਇੰਟ ਫੈਮਿਲੀ ਤੇ ਮੇਰੀ ਮਦਰ ਇਨ ਲਾ ਨੇ ਜੋ ਬਹੁਤ ਸਪੋਰਟ ਕਰਦੇ ਨੇ ਮੇਰੇ ਦੋ ਬੱਚੇ ਨੇ ਦੋ ਆਈ ਐਮ ਅ ਪ੍ਰਾਊਡ ਮਦਰ ਆਫ ਟੂ ਡਾਟਰਸ ਜੋ ਬਹੁਤ ਐਨਥੂਸੀਆਸਟਿਕ ਨੇ ਤੇ ਉਹ ਵੀ ਆਪਣਾ ਸਾਰਾ ਕੰਮ ਆਪ ਕਰ ਲੈਂਦੀਆਂ ਨੇ ਤੇ ਮੇਰੇ ਕੋਲ ਬਹੁਤ ਹੀ ਸਪੋਰਟਿਵ ਹਸਬੰਡ ਹੈ ਜੋ ਡੈਂਟਿਸਟ ਨੇ ਤੇ ਉਹ ਵੀ ਜਦੋਂ ਮੈਂ ਨਹੀਂ ਹੁੰਦੀ ਇਦਾਂ ਦੇ ਸ਼ੌਕ ਪੂਰੇ ਕਰਨ ਲਈ ਬਾਹਰ ਜਾਂਦੀਆਂ ਤੇ ਪੂਰਾ ਫੈਮਿਲੀ ਨੂੰ ਸਪੋਰਟ ਕਰਦੇ ਨੇ